ਦਾਦੀ ਦੀ ਮੌਤ ਤੇ ਭੋਗ ਤੇ ਆਏ ਇੱਕ ਬਾਈ ਸਾਲਾ ਨੌਜਵਾਨ ਦਾ ਕਤਲ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਹੁਣ ਮਾਪਿਆਂ ਦਾ ਇਕਲੌਤਾ ਪੁੱਤਰ ਇਸ ਦੁਨੀਆ ਤੋਂ ਚਲਾ ਗਿਆ, ਪਰ ਮਾਪਿਆਂ ਨੇ ਇਨਸਾਫ ਦੀ ਮੰਗ ਕੀਤੀ ਹੈ। ਦਰਅਸਲ ਪੰਜਾਬ ਦੇ ਵਿੱਚ ਲਗਾਤਾਰ ਕਤਲ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਆਏ ਦਿਨ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ। ਹਾਲਾਂਕਿ ਇਸ ਸਭ ਦੇ ਕਾਰਨ ਪੁਲਿਸ ਤੇ ਵੀ ਕਈ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਿਰ ਪੁਲਿਸ ਵੱਲੋਂ ਪੰਜਾਬ ਵਿੱਚ ਅਜਿਹੀ ਸਖਤੀ ਕਿਉਂ ਨਹੀਂ ਕੀਤੀ ਜਾ ਰਹੀ ਕਿ ਅਜਿਹੀਆਂ ਘਟਨਾਵਾਂ ਤੇ ਲਗਾਮ ਕੱਸੀ ਜਾਵੇ। ਦੱਸੇ ਕਿ ਇਹ ਮਾਮਲਾ ਦਰਅਸਲ ਬਰਨਾਲਾ ਦਾ ਹੈ, ਜਿੱਥੇ ਕਿ ਬਰਨਾਲਾ ਦੇ ਰਾਮਬਾਗ ਰੋਡ ਤੇ ਇੱਕ ਖਾਲੀ ਪਲਾਟ ਦੇ ਵਿੱਚ ਸ਼ੱਕੀ ਹਾਲਾਤਾਂ 'ਚ ਬਾਈ ਸਾਲਾ ਨੌਜਵਾਨ ਦੀ ਲਾਸ਼ ਮਿਲੀ ਹੈ। ਖੂਨ ਨਾਲ ਲੱਥਪੱਥ ਨੌਜਵਾਨ ਦੀ ਲਾਸ਼ ਮਿਲਣ ਤੋਂ ਬਾਅਦ ਜਿੱਥੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਤਾਂ ਉੱਥੇ ਹੀ ਮ੍ਰਿਤਕ ਬਾਈ ਸਾਲਾ ਨੌਜਵਾਨ ਸੁਰਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਇਕਲੌਤਾ ਪੁੱਤਰ ਸੀ ਸੁਰਿੰਦਰ ਸਿੰਘ, ਜੋ ਕਿ ਹਿਮਾਚਲ ਦੇ ਵਿੱਚ ਬੱਸਾਂ ਦੀਆਂ ਬਾਡੀਆਂ ਲਾਉਣ ਦਾ ਕੰਮ ਕਰਦਾ ਸੀ ਅਤੇ ਉਸ ਦੀ ਦਾਦੀ ਦੀ ਮੌਤ ਤੋਂ ਬਾਅਦ ਉਹ ਪਿਛਲੇ ਅੱਠ ਦਿਨਾਂ ਤੋਂ ਪੰਜਾਬ ਆਇਆ ਹੋਇਆ ਸੀ ਘਰ ਆਪਣੇ ਬਰਨਾਲਾ ਵਿਖੇ, ਜਿੱਥੇ ਕਿ ਉਸ ਨੂੰ ਬੀਤੀ ਰਾਤ ਕੁਝ ਨੌਜਵਾਨ ਆਉਂਦੇ ਨੇ, ਘਰੋਂ ਬੁਲਾ ਕੇ ਲੈ ਜਾਂਦੇ ਨੇ। ਹਾਲਾਂਕਿ ਉਸ ਦਾ ਫੋਨ ਘਰੇ ਹੁੰਦਾ, ਉਸ ਤੋਂ ਬਾਅਦ ਜਦੋਂ ਉਹ ਨਹੀਂ ਆਉਂਦਾ ਤਾਂ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਜਾਂਦੀ ਹੈ ਤੇ ਮਾਪੇ ਵੀ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਇਸ ਦੌਰਾਨ ਇੱਕ ਖਾਲੀ ਪਲਾਟ 'ਚ ਉਸ ਦੀ ਲਾਸ਼ ਮਿਲਦੀ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਮਾਪਿਆਂ ਨੇ ਰੋਂਦੇ ਕੁਰਲਾਉਂਦੇ ਹੋਏ ਦੱਸਿਆ ਕਿ ਉਹ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ, ਪਰ ਹੁਣ ਉਹ ਇਸ ਦੁਨੀਆ ਤੋਂ ਨਹੀਂ ਰਿਹਾ। ਉਹਨਾਂ ਨੇ ਮੰਗ ਕੀਤੀ ਹੈ ਕਿ ਆਰੋਪੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ। ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦੀ ਕਾਰਵਾਈ ਨਹੀਂ ਕੀਤੀ ਗਈ ਤਾਂ ਨਾ ਹੀ ਉਹ ਮ੍ਰਿਤਕ ਦਾ ਪੋਸਟਮਾਰਟਮ ਕਰਵਾਉਣਗੇ ਅਤੇ ਨਾਲ ਹੀ ਰੋਸ ਪ੍ਰਦਰਸ਼ਨ ਵੀ ਕੀਤਾ ਜਾਵੇਗਾ।
ਫੋਨ ਮਸੂਲ ਹੋਇਆ ਸੀ ਕਿ ਸੁਰਿੰਦਰ ਸਿੰਘ ਪੁੱਤਰ ਸੋਮੀ ਸਿੰਘ ਵਾਸੀ ਰਾਹੀ ਬਸਤੀ ਦੀ ਜਿਹੜੀ ਡੈੱਡ ਬੋਡੀ ਹੈਗੀ, ਉਹ ਪਲਾਟਾਂ 'ਚ ਪਈ ਹੈਗੀ ਤੇ ਉਹਦੇ ਪਰਿਵਾਰਕ ਮੈਂਬਰਾਂ ਦੇ ਹਾਜ਼ਰੀ ਵਿੱਚ ਮੋਰਚਰੀ ਵਿੱਚ ਰਖਾ ਦਿੱਤੀ ਗਈ ਹੈ ਤੇ ਜਿਹੜੀ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ।
ਹੈਲੋ, ਕੀ ਨਾਮ ਹੈ ਬਈ ਤੁਹਾਡਾ?
ਮੇਰਾ ਨਾਮ ਜੀ ਸਤਨਾਮ ਸਿੰਘ ਜੀ।
ਕੀ ਕਹਿਣਾ ਚਾਹਣੇ ਜਿਹੜੇ ਅ, ਸ਼ੱਕੀ ਹਾਲਾਤਾਂ ਵਿੱਚ ਡੈੱਡ ਬੋਡੀ ਮਿਲੀ ਹੈ ਨੌਜਵਾਨ ਦੀ?
ਡੈੱਡ ਬੋਡੀ ਜੀ ਮਿਲੀ ਆ ਪਲਾਟ ਦੇ ਵਿੱਚੋਂ। ਇਹ ਸ਼ਰੇਆਮ ਹੀ ਪਤਾ ਚੱਲ ਰਿਹਾ ਵੀ ਇਹ ਕਤਲ ਹੋਇਆ ਜੀ। ਠੀਕ ਹੈ ਜੀ, ਉਹਦਾ ਸਾਰਾ ਮੂੰਹ ਤੋੜਿਆ ਹੋਇਆ ਜੀ। ਗਰੀਬ ਘਰ ਦੇ ਵਿੱਚੋਂ ਇੱਕ ਮੁੰਡਾ ਜੀ, ਤਿੰਨ ਭੈਣਾਂ ਦਾ ਇਕਲੌਤਾ ਭਰਾ। ਠੀਕ ਹੈ ਜੀ, ਤਿੰਨ ਭੈਣਾਂ ਦਾ ਇਕਲੌਤਾ ਭਰਾ, ਘਰਦਿਆਂ ਦਾ ਇਕੱਲਾ ਇਕੱਲਾ ਮੁੰਡਾ ਜੀ ਛੋਟਾ। ਹਿਮਾਚਲ ਲਈ ਇਹ ਕੰਮ ਕਰਦਾ ਸੀਗਾ ਤੇ ਸਿਰਫ ਇਹਦੀ ਦਾਦੀ ਦੀ ਡੈਥ ਹੋ ਗਈ ਸੀਗੀ ਤੇ ਫੁੱਲ ਤੇਰ ਕੇ ਆਏ ਸੀਗੇ ਇਹ ਬਿਆਸ, ਫੁੱਲ ਤੇਰ ਕੇ ਆਏ ਤੇ ਪਰਸੋਂ ਇਹ ਲਾਪਤਾ ਹੋਇਆ ਘਰ ਦੇ ਵਿੱਚੋਂ। ਪਰਸੋਂ ਲਾਪਤਾ, ਉਸ ਤੋਂ ਬਾਅਦ ਇਹ ਘਰ ਹੀ ਨਹੀਂ ਆਇਆ, ਘਰ ਨਹੀਂ ਆਇਆ ਜੀ। ਤੇ ਉਸ ਤੋਂ ਬਾਅਦ ਇਨਫੋਰਮੇਸ਼ਨ ਮਿਲੀ ਸਾਨੂੰ ਵੀ ਇੱਥੇ ਇੱਕ ਮੁੰਡੇ ਦੀ ਡੈੱਡ ਬੋਡੀ ਮਿਲੀ ਆ।
ਪ- ਸਾਰੀ ਪੁਲਿਸ ਦੇ ਵਿੱਚ ਇਨਕੁਆਇਰੀ ਕਰਾਈ, ਸਿਟੀ ਟੂ ਦੇ ਥਾਣਾ ਬਰਨਾਲੇ ਦੇ ਵਿੱਚ ਦਰਜ ਹੋਈ ਹੈ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ। ਗਰੀਬ ਘਰ ਦੇ ਵਿੱਚੋਂ ਇਹ ਸਿਰਫ ਮੁੰਡਾ ਜੀ, ਇਨਸਾਫ ਮਿਲਣਾ ਚਾਹੀਦਾ, ਆਪਾਂ ਇਹੀ ਦੁਆ ਕਰਦੇ ਹਾਂ ਪ੍ਰਸ਼ਾਸਨ ਅੱਗੇ।
ਕਿਵੇਂ ਲੱਗਦਾ ਤੁਹਾਨੂੰ ਜਿਹੜੀ ਡੈੱਡ ਬੋਡੀ ਮਿਲੀ ਹੈ, ਕਿਹੇ ਹਾਲਾਤਾਂ 'ਚ ਮਿਲੀ ਹੈ?
ਹਾਲਾਤ ਤਾਂ ਜੀ ਤੁਹਾਨੂੰ ਸਾਰਿਆਂ ਨੇ ਦੇਖੇ ਹੀ ਨੇ, ਆਪਾਂ ਤੁਹਾਨੂੰ ਮੌਕੇ ਦੀ ਵੀਡੀਓ ਵੀ ਦਿਖਾ ਰਹੇ ਹਾਂ।
ਹੈਗੀ ਹੈਗੀ ਸਰ।
ਆਹ ਦੇਖ ਲਓ ਜੀ, ਇਹ ਤੁਹਾਡੇ ਸਾਹਮਣੇ ਆ। ਹਾਂਜੀ, ਹਾਲਾਤ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ, ਉਹਦਾ ਸਾਰਾ ਮੂੰਹ ਤੋੜਿਆ ਤੇ ਢਿੱਡ ਦੇ ਵਿੱਚ ਵੀ ਰਾੜਾਂ ਵੱਜੀਆਂ, ਸਾਰਾ ਢਿੱਡ ਨੀਲਾ ਲਾ ਕੀਤਾ, ਲੱਤਾਂ ਤੋੜੀਆਂ ਜੀ ਇਹਦੀਆਂ।
ਇਹ ਕਿਵੇਂ ਜਾਪਦਾ ਕਿਵੇਂ ਆ ਵੀ ਕਦੋਂ ਦੀ ਇਹ ਲਾਸ਼ ਪਈ ਹੋਣੀ ਹੈ, ਕਦੋਂ ਦਾ ਇਹ
ਇਹ ਤਿੰਨ ਦਿਨਾਂ ਤੋਂ ਗਾਇਬ ਹੈ ਜੀ।
ਇਹ ਕੱਲ ਰਾਤ ਦੀ ਗੱਲ, ਤਿੰਨ ਦਿਨਾਂ ਤੋਂ ਘਰੋਂ ਜੀ ਇਹ ਲਾਪਤਾ ਹੈ। ਕੱਲ ਰਾਤ ਦੀ ਇਹ ਵਾਰਦਾਤ ਲੱਗ ਰਹੀ ਹੈ, ਜਿੱਥੇ ਤੱਕ ਲੱਗ ਰਹੀ ਜੀ।
ਮੰਗ ਕੀ ਕਰਦੇ ਹੈਗੇ?
ਮੰਗ ਇਹੀ ਕਰ ਰਹੇ ਆ ਜੀ, ਘਰਦਿਆਂ ਨੂੰ ਇਨਸਾਫ ਮਿਲਣਾ ਚਾਹੀਦਾ, ਦੋਸ਼ੀ ਫੜੇ ਜਾਣ। ਪੁਲਿਸ ਪ੍ਰਸ਼ਾਸਨ ਮੰਗੇ ਇਹੀ ਅ, ਅ, ਕਰ ਰਹੇ ਹਾਂ ਜੀ, ਇਸ ਦਾ ਮੰਗ ਕਰਦੇ ਹਾਂ।
ਅਹ
ਫਿਰ ਜੀ ਇਹ ਕੱਲ ਥਾਣੇ ਦੇ ਸਿਟੀ ਤੋਂ ਦੇ ਮੂਹਰੇ ਧਰਨਾ ਲੱਗੂ, ਸਣੇ ਡੈੱਡ ਬੋਡੀ ਲਿਆ ਕੇ ਜੀ ਧਰਨਾ ਲਾਵਾਂਗੇ ਜੀ ਉੱਥੇ ਲਿਆ ਕੇ। ਜਿੰਨਾ ਉਹਨਾਂ ਟਾਈਮ ਅਸੀਂ ਪੋਸਟਮਾਰਟਮ ਹੋਣ ਹੀ ਨਹੀਂ ਦੇਣਾ ਜੀ, ਉਹਨਾਂ ਟਾਈਮ ਹੋਣ ਨਹੀਂ ਦੇਣਾ ਪੋਸਟਮਾਰਟਮ ਜਿੰਨਾ ਟਾਈਮ ਇਨਸਾਫ ਨਹੀਂ ਮਿਲਣਾ ਘਰਦਿਆਂ ਨੂੰ। ਐਦਾਂ ਤਾਂ ਜੀ ਕਿਸੇ ਕੋਈ ਵੀ ਸੇਫ ਨਹੀਂ ਹੈਗਾ ਇੱਥੇ, ਕੋਈ ਸੇਫ ਨਹੀਂ ਹੈਗਾ। ਕੱਲ ਨੂੰ ਕਿਸੇ ਨੂੰ ਵੀ ਕੋਈ ਮਾਰ ਸਕਦਾ ਸ਼ਰੇਆਮ ਇੱਥੇ, ਤੇ ਫਿਰ ਪੁਲਿਸ ਪ੍ਰਸ਼ਾਸਨ ਇਹਦਾ ਮਤਲਬ ਜਿਹੜਾ ਵੀ ਹੈ ਬਰਨਾਲੇ ਦਾ ਸੁੱਤਾ ਪਿਆ ਜੀ। ਕੋਈ ਵੀ ਕਿਤੇ ਵੀ ਡੈੱਡ ਬੋਡੀ ਮਿਲ ਜਾਂਦੀ ਹੈ। ਪਹਿਲਾਂ ਤਿੰਨ ਸੇਖੇ ਮਿਲੇ ਆ ਜੀ, ਉਹਨਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ ਜੀ। ਸਾਡੇ ਮੁੰਡੇ ਨੂੰ ਵੀ ਮਿਲਣਾ ਚਾਹੀਦਾ, ਮੈਂ ਇਹੀ ਕਹਿਣਾ ਜੀ, ਮਿਲਣਾ ਚਾਹੀਦਾ ਇਨਸਾਫ।
ਪਰਿਵਾਰ ਕੀ ਸੀਗਾ, ਕਿੰਨੇ ਭੈਣ ਭਰਾ ਹੈ?
ਤਿੰਨ ਭੈਣਾਂ ਦਾ ਇਕਲੌਤਾ ਛੋਟਾ ਭਰਾ ਜੀ, ਇਹ ਹਿਮਾਚਲ ਦੇ ਵਿੱਚ ਕੰਮ ਕਰਦਾ ਸੀਗਾ ਜੀ, ਕੋਈ ਨਸ਼ਾ ਪੱਤਾ ਨਹੀਂ ਕਰਦਾ ਜੀ ਇਹ।
ਵਿਆਹੇ ਹੋਏ ਸੀਗੇ?
ਨਹੀਂ, ਅਨਮੈਰਿਡ ਸੀਗਾ ਜੀ।
ਨਹੀਂ, ਕੁਆਰਾ ਜੀ।
ਵੀ ਮੇਰਾ ਨਾਮ ਸਤਨਾਮ ਸਿੰਘ ਜੀ, ਬਰਨਾਲੇ ਤੋਂ।
ਕੀ ਨਾਮ ਤੁਹਾਡਾ? ਜਿਹੜੀ ਡੈੱਡ ਬੋਡੀ ਲੈ ਕੇ ਆਏ, ਕਾਹਦੇ ਤੇ ਲੈ ਕੇ ਆਏ?
ਕੋਈ ਜੀ ਉੱਥੇ ਐਂਬੂਲੈਂਸ ਨਹੀਂ ਗਈ, ਅਹ ਪੁਲਿਸ ਦੀ ਗੱਡੀ ਦੇ ਵਿੱਚ ਲੈ ਕੇ ਆਏ ਆਂਗੇ।
ਪੁਲਿਸ ਦੀ ਜੀਪ ਚ ਲੈ।
ਤੁਹਾਨੇ ਸਾਰਿਆਂ ਨੇ ਵੀਡੀਓ ਦੇ ਵਿੱਚ ਦੇਖਿਆ, ਪੁਲਿਸ ਦੀ ਗੱਡੀ ਦੇ ਵਿੱਚ ਐਂਬੂਲੈਂਸ ਤੱਕ ਨਹੀਂ ਗਈ ਜੀ ਆਪਣੇ ਬਰਨਾਲੇ ਦੀ। ਇੱਥੋਂ ਸਰਕਾਰੀ ਐਂਬੂਲੈਂਸ, ਪੁਲਿਸ ਨੇ ਫੋਨ ਵੀ ਕੀਤਾ, ਕੋਈ ਐਂਬੂਲੈਂਸ ਨਹੀਂ ਗਈ, ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ ਹੈਗੀ। ਇੱਥੇ ਦੋ ਘੰਟੇ ਉੱਥੇ ਆਪ ਖੜੇ ਰਹੇ ਆ, ਸਾਡਾ ਸਾਰਾ ਇਕੱਠ, ਸਾਡਾ ਸਾਰਾ ਮੁਹੱਲਾ ਰਾਹੀ ਬਸਤੀ ਦਾ ਉੱਥੇ ਖੜਾ ਰਿਹਾ, ਕੋਈ ਨਹੀਂ ਉੱਥੇ ਪਹੁੰਚਿਆ ਹੈਗਾ।
ਸੋਮੀ ਸਿੰਘ ਜੀ।
ਮਾਮਲਾ ਕੀ ਹੈ, ਜਿਹੜੇ ਤੁਹਾਡੇ ਬੇਟੇ ਦੀ ਲਾਸ਼ ਸ਼ੱਕੀ ਹਾਲਾਤਾਂ 'ਚ ਮਿਲੀ ਹੈ, ਕਿਵੇਂ ਲੱਗਦਾ ਜੀ?
ਇਹ ਸਾਨੂੰ ਐ ਲੱਗਦਾ ਜੀ ਵੀ ਕਤਲ ਹੋਇਆ ਜੀ। ਅਸੀਂ ਮੇਰਾ ਮੁੰਡਾ ਅੱਠ ਦਿਨ ਪਹਿਲਾਂ ਆਪਦੀ ਦਾਦੀ ਦੇ ਭੋਗ ਤੇ ਆਇਆ ਸੀ ਜੀ। ਆਹ ਤਿੰਨ ਦਿਨਾਂ ਦੇ ਵਿੱਚ ਹੀ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ ਨਾ ਹੋਇਆ। ਇਹਨੂੰ ਹੁਣੀ ਕਿਸੇ ਨੇ ਫੋਨ ਤੇ ਬੁਲਾਇਆ ਜਾਂ ਕਿਵੇਂ ਵੀ ਬੁਲਾਇਆ ਜੀ, ਮੈਨੂੰ ਕੋਈ ਪਤਾ ਨਹੀਂ, ਮੈਂ ਮੰਡੀ 'ਚ ਸੀਗਾ। ਇਹਨੂੰ ਬੁਲਾ ਕੇ ਘਰੋਂ ਮੁੜ ਕੇ ਉਹ ਆਇਆ ਨਹੀਂ ਜੀ ਤਿੰਨ ਦਿਨਾਂ ਬਾਅਦ ਜੀ।
ਜਿਹੜਾ ਹੈਗਾ ਕਿੰਨੇ ਦਿਨਾਂ ਤੋਂ ਘਰੋਂ ਗਾਇਬ ਸੀ ਇਹ, ਗਿਆ ਹੋਇਆ?
ਤਿੰਨ ਦਿਨਾਂ ਤੋਂ ਗਾਇਬ ਆ ਜੀ।
ਕਿਹਨੇ ਬੁਲਾਇਆ ਸੀ, ਕੀ ਕੰਮ ਕਰਦਾ ਸੀ ਤੁਹਾਡਾ ਬੇਟਾ?
ਸਾਡਾ ਬੇਟਾ ਜੀ ਬਾਡੀਆਂ ਦਾ ਕੰਮ ਕਰਦਾ ਸੀ, ਬੱਸਾਂ ਦੀਆਂ ਨੇ ਜੀ, ਹਿਮਾਚਲ 'ਚ।
ਹਿਮਾਚਲ 'ਚ ਬੱਸਾਂ ਦੀਆਂ ਬਾਡੀਆਂ ਦਾ ਕੰਮ ਕਰਦਾ ਸੀਗਾ। ਇਹਨੂੰ ਸਿਰਫ ਹਜੇ ਆਏ ਨੂੰ ਅੱਠ ਦਿਨ ਹੀ ਹੋਏ ਸੀਗੇ। ਦਾਦੀ ਦੇ ਭੋਗ ਤੇ ਆਇਆ ਸੀ ਇਹ। ਆ ਦੋ ਤਿੰਨ ਦਿਨਾਂ ਦਾ ਹੁਣ ਮਾੜਾ ਜਿਹਾ ਬਾਹਰ ਗਿਆ ਹੋਇਆ ਸੀਗਾ ਜੀ। ਸਾਨੂੰ ਐ ਨਹੀਂ ਦੱਸਿਆ ਵੀ ਕਿੱਥੇ ਜਾਣਾ, ਕਿੱਥੇ ਨਹੀਂ।
ਫੋਨ ਘਰੇ ਪਿਆ ਸੀ।
ਫੋਨ ਘਰੇ ਰੱਖ ਗਿਆ ਜੀ।
ਬੱਚੇ ਕਿੰਨੇ ਹੈਗੇ ਆ ਤੁਹਾਡੇ ਤੇ ਕਿ-
ਬੱਚੇ
ਤਿੰਨ ਕੁੜੀਆਂ ਨੇ ਜੀ, ਇੱਕ ਮੁੰਡਾ ਜੀ ਮੇਰਾ, ਆਹੀ ਮੁੰਡਾ ਸੀਗਾ ਲਾਸਟ ਜੀ।
ਲਾਸ਼ ਕਿੱਥੇ ਮਿਲੀ ਹੈ ਜੀ?
ਲਾਸ਼ ਇੱਧਰ ਮਿਲਿਆ ਜੀ, ਆ ਇੱਥੇ ਸੈਂਸੀਆਂ ਦੇ ਮਹੱਲੇ 'ਚ ਜੀ।
ਪਲਾਟ ਦੇ ਵਿੱਚ ਸੁੱਟੀ ਹੈ ਜੀ, ਪਲਾਟ ਦੇ ਵਿੱਚ।
ਮੰਗ ਕੀ ਕਰਦੇ ਹੋ ਹੈਗੀ ਆ ਜਿਹੜੇ ਮੰਗ ਕੀ ਕਰਦੇ?
ਇਨਸਾਫ ਮਿਲਣਾ ਚਾਹੀਦਾ ਜੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ, ਹੋਰ ਕੁਝ ਨਹੀਂ ਚਾਹੀਦਾ। ਮੇਰੇ ਬੱਚੇ ਦਾ ਇਨਸਾਫ ਹੋਣਾ ਚਾਹੀਦਾ।
ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦਾ ਤੁਹਾਡਾ ਬੱਚਾ?
ਨਾ ਜੀ।
ਨਹੀਂ ਜੀ।
ਨਾ ਜੀ।
ਨਹੀਂ ਜੀ।
ਹੁਣ ਅੱਠ ਦਸ ਸਾਲ ਉੱਥੇ ਲਾ ਕੇ ਆਏ, ਜੇ ਨਸ਼ਾ ਕਰਦੇ ਹੁੰਦੇ ਉਹ ਵੀ ਦੱਸਦੇ ਮੈਨੂੰ ਵੀ ਇਹ ਨਸ਼ਾ ਕਰਦਾ ਜੀ।
ਨਹੀਂ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ।